ਕੀ ਤੁਸੀਂ ਆਪਣੀ ਜ਼ਿੰਦਗੀ ਵਿੱਚ ਬਦਲਾਅ ਚਾਹੁੰਦੇ ਹੋ? ਕੀ ਤੁਸੀਂ ਵੱਧ ਤੋਂ ਵੱਧ ਟਰੈਵਲ ਕਰਨਾ ਚਾਹੁੰਦੇ ਹੋ ਆਪਣੀ ਫੈਮਿਲੀ ਦੇ ਨਾਲ, ਆਪਣੇ ਬੱਚਿਆਂ ਦੇ ਨਾਲ ਵੱਧ ਤੋਂ ਵੱਧ ਸਮਾਂ ਬਿਤਾਉਣਾ ਚਾਹੁੰਦੇ ਹੋ? ਤਾਂ ਤੁਸੀਂ ਫਿਰ ਮੇਰੇ ਤੱਕ ਰੀਚ ਆਊਟ ਜ਼ਰੂਰ ਕਰੋ, ਕਿਉਂਕਿ ਇਹ ਸਭ ਕੁਝ ਮੈਂ ਵੀ ਆਪਣੀ ਜ਼ਿੰਦਗੀ ਵਿੱਚ ਚਾਹੁੰਦੀ ਸੀ। ਐਂਡ then ਮੈਂ ਜਦੋਂ ਦਾ ਇਸ ਡਿਜੀਟਲ ਬਿਜ਼ਨਸ ਨੂੰ ਜੁਆਇਨ ਕੀਤਾ, ਇਹ ਸਾਰਾ ਕੁਝ ਪੂਰਾ ਹੋਇਆ ਹੈਗਾ। ਐਂਡ ਮੇਰਾ ਨਾਮ ਹੈਗਾ, ਸਾਰਿਆਂ ਨੂੰ ਦੱਸਦਾ, ਰਮਨ ਕੌਰ ਕੁਲਾਰ। ਮੈਂ online proudly digital business and owner and mentor ਹਾਂ। ਸੋ ਮੈਂ ਇਹ ਬਿਜ਼ਨਸ ਪਿਛਲੇ ਢਾਈ ਸਾਲਾਂ ਤੋਂ ਕਰ ਰਹੀ ਹਾਂ ਆਪਣੇ ਬੱਚਿਆਂ ਦੇ ਅਰਾਊਂਡ ਰਹਿ ਕੇ। ਸੋ ਮੈਂ ਜਿੱਥੇ ਕਿਤੇ ਵੀ ਟਰੈਵਲ ਕਰਦੀ ਹਾਂ ਤਾਂ ਇਹ ਬਿਜ਼ਨਸ ਮੇਰੇ ਨਾਲ ਜਾਂਦਾ ਹੈਗਾ ਆ। ਜੀ ਹਾਂ, ਤੁਸੀਂ ਸਹੀ ਸੁਣਿਆ, ਇਹ ਬਿਜ਼ਨਸ ਨੂੰ ਮੈਂ ਆਪਣੇ ਨਾਲ ਲੈ ਕੇ ਚੱਲਦੀ ਹਾਂ ਆਪਣੇ ਪਰਸ ਦੇ ਵਿੱਚ ਪਾ ਕੇ। ਜਿਵੇਂ ਕਿ ਅਸੀਂ ਜਿਹੜਾ ਬਿਜ਼ਨਸ ਕਰਦੇ ਹਾਂ, ਆਪਣੇ ਫੋਨ, ਇੰਟਰਨੈਟ ਜਾਂ ਵਾਈਫਾਈ ਕਨੈਕਸ਼ਨ ਦੀ ਸਹਾਇਤਾ ਨਾਲ ਇਸ ਨੂੰ ਰਨ ਕਰਦੇ ਹਾਂ। ਤੇ ਤੁਸੀਂ ਦੁਨੀਆ ਦੇ ਵਿੱਚ ਕਿਸੇ ਵੀ ਕੋਨੇ ਵਿੱਚ ਹੋ, ਤੁਹਾਨੂੰ ਕੋਈ ਟੈਨਸ਼ਨ ਦੀ ਲੋੜ ਨਹੀਂ ਹੈਗੀ ਕਿ ਹਾਂ ਮੈਂ ਹੁਣ ਵਕੇਸ਼ਨ ਤੇ ਚੱਲਿਆ ਜਾਂ ਮੈਂ ਕਿਸੇ ਪ੍ਰੋਗਰਾਮ ਤੇ ਚੱਲੀ ਹਾਂ ਜਾਂ ਚੱਲਿਆ ਆ, ਤਾਂ ਮੇਰੇ ਬਿਜ਼ਨਸ ਨੂੰ ਕੌਣ ਦੇਖੂਗਾ। ਇੱਦਾਂ ਦੀ ਕੋਈ ਟੈਨਸ਼ਨ ਨਹੀਂ, ਕਿਉਂਕਿ ਤੁਹਾਡਾ ਜਿਹੜਾ ਬਿਜ਼ਨਸ ਹੈਗਾ ਆ, ਤੁਹਾਡਾ ਜਿਹੜਾ ਆਫਿਸ ਉਹ ਤੁਹਾਡਾ ਫੋਨ ਹੀ ਹੈਗਾ। ਤੇ ਉਹ ਤੁਸੀਂ ਜਿੱਥੇ ਵੀ ਜਾਂਦੇ ਹੋ, ਹਮੇਸ਼ਾ ਆਪਣੇ ਨਾਲ ਰਹਿੰਦਾ ਆਪਣਾ ਫੋਨ, ਹੈ ਨਾ? ਤੇ ਆਪਾਂ ਜਿੱਥੇ ਆਪਣਾ ਜੀਅ ਕਰਦਾ, ਆਪਾਂ ਇੰਟਰਨੈਟ ਚਲਾ ਕੇ ਲੋਕਾਂ ਦੀਆਂ ਰੀਲਸ ਦੇਖ ਰਹੇ ਹਾਂ, ਵੀਡੀਓਜ਼ ਦੇਖ ਰਹੇ ਹਾਂ, ਯੂਟਿਊਬ ਚੈਨਲ ਦੇਖ ਰਹੇ ਹਾਂ, ਹੋਰ ਕਈ ਸੋਸ਼ਲ ਮੀਡੀਆ। ਤਾਂ ਕਿਉਂ ਨਾ ਆਪਾਂ ਉਹਨਾਂ ਸਾਰੇ ਸੋਸ਼ਲ ਮੀਡੀਆ ਅਕਾਊਂਟਸ ਨੂੰ ਯੂਜ਼ ਕਰਕੇ, ਸਹੀ ਤਰੀਕੇ ਨਾਲ ਉਸ ਟਾਈਮ ਨੂੰ ਯੂਜ਼ ਕਰਕੇ ਆਪਾਂ ਵੀ ਅਰਨ ਕਰੀਏ, ਕਿਉਂਕਿ ਬਹੁਤ ਸਾਰੇ ਲੋਕ ਇਹੀ ਕਰ ਰਹੇ ਨੇ, ਤਾਂ why not, ਆਪਾਂ ਕਿਉਂ ਨਾ, ਹਨਾ? ਕਿਉਂਕਿ ਆਪਾਂ ਆਏ ਸੀਗੇ ਇਹਨਾਂ ਕੰਟਰੀਆਂ ਦੇ ਵਿੱਚ ਚੰਗੇ ਭਵਿੱਖ ਲਈ। ਆਪਣੇ ਪੇਰੈਂਟਸ ਨੇ ਆਪਾਂ ਨੂੰ ਇੱਥੇ ਕਿਉਂ ਭੇਜਿਆ ਜਾਂ ਆਪਾਂ ਕਿਉਂ ਇੱਥੇ ਆਉਣਾ ਚਾਹੁੰਦੇ ਸੀ? ਚੰਗੇ ਭਵਿੱਖ ਲਈ, ਹਨਾ? ਪਰ ਇੱਥੇ ਆ ਕਿ ਕੀ ਆ, ਆਪਣੇ ਸਾਰਿਆਂ ਦੇ ਜਿੱਦਾਂ ਹੀ ਆਪਾਂ ਫਲਾਈਟ ਤੋਂ ਬਾਹਰ ਆਉਂਦੇ, ਏਅਰਪੋਰਟ ਤੋਂ, ਆਪਣੇ ਸੁਪਨੇ ਜਿਹੜੇ ਆ ਨਾ, ਉਹ ਕਿਤੇ ਨਾ ਕਿਤੇ ਟਵਿਸਟ ਹੋ ਜਾਂਦੇ ਨੇ, ਕਿਉਂਕਿ ਆਪਾਂ ਸਾਰਿਆਂ ਨੂੰ ਆਉਂਦੇ ਹੀ ਇੱਥੇ ਲੇਬਰ ਵਰਕ ਕਰਨਾ ਪੈਂਦਾ ਆ। ਕੋਈ ਵੀ ਇੱਦਾਂ ਨਹੀਂ ਹੈਗਾ ਕਿ ਫਲਾਈਟ 'ਚੋਂ ਉਤਰਿਆ ਜਾਂ ਪਲੇਨ 'ਚੋਂ ਉਤਰਿਆ, ਏਅਰਪੋਰਟ ਤੋਂ ਘਰ ਆਇਆ ਤੇ ਆਉਂਦਾ ਸਿੱਧਾ ਆਫਿਸ ਦੇ ਵਿੱਚ ਚਲੇ ਗਿਆ ਜਾਂ ਕੋਈ ਕਾਮਯਾਬ ਬਿਜ਼ਨਸ ਦੇ ਵਿੱਚ ਉਹ ਐਂਟਰ ਹੋ ਗਿਆ। ਨਹੀਂ, ਹਰ ਇੱਕ ਨੂੰ ਸਟਰਗਲ ਕਰਨੀ ਪੈਂਦੀ ਹੈ, ਹਨਾ? ਤੇ ਫਿਰ ਵੀ ਉਹ ਸਟਰਗਲ ਇੰਨੀ ਕਰਨ ਤੋਂ ਬਾਅਦ ਵੀ ਆਪਣੇ ਹੱਥ 'ਚ ਕੀ ਪੈਂਦਾ ਆ? ਕੋਈ ਹੀ ਇਨਸਾਨ ਹੋਊਗਾ ਜਿਹੜਾ ਅਮੀਰ ਹੋਊਗਾ, ਜਿਹੜਾ ਨਹੀਂ ਕਹੂਗਾ ਕਿ ਮੈਂ ਹੈਂਡ ਟੂ ਮਾਊਥ ਹੋ ਰਿਹਾ ਅੱਜ ਜਾਂ ਕਿੱਦਾਂ, ਹਨਾ? So most of the time ਆਪਾਂ ਸਾਰੇ ਇਮੀਗ੍ਰੈਂਟ ਹੈਗੇ ਆ, ਜਿੱਥੇ ਵੀ ਆਪਾਂ ਕੰਟਰੀਆਂ 'ਚ ਆਏ ਆ, ਆਪਾਂ ਸਾਰਿਆਂ ਨੂੰ ਲੇਬਰ ਵਰਕ ਕਰਨਾ ਪਿਆ ਆ, ਹਰ ਇੱਕ ਇਨਸਾਨ ਨੂੰ ਕਰਨਾ ਪਿਆ ਜਾਂ ਕਰ ਰਹੇ ਨੇ, ਇੱਕ ਜੌਬ ਦੀ ਜਗ੍ਹਾ ਦੋ ਜੌਬਸ ਵੀ ਕਰ ਰਹੇ ਨੇ, ਹਨਾ? ਤਾਂ ਐਂਡ ਆਫ ਦਾ ਡੇ ਫਿਰ ਵੀ ਆਪਣੇ ਕੋਲ, ਮੈਂ ਇਹ ਕਹਿ ਸਕਦੀ ਕਿ ਹੈਂਡ ਟੂ ਮਾਊਥ ਹੀ ਹੁੰਦਾ ਹੈਗਾ ਮੋਸਟਲੀ, ਹੈ ਨਾ?
ਸੋ ਮੈਂ ਇੱਕ single mother with three kid. ਮੇਰੇ ਕੋਲ ਦੋ ਬਹੁਤ ਹੀ ਪਿਆਰੀਆਂ ਬੇਟੀਆਂ ਤੇ ਇੱਕ ਬੇਟਾ ਹੈਗਾ, ਤੇ ਆਲਸੋ ਮੇਰਾ ਚੌਥਾ ਜਿਹੜਾ ਬੇਬੀ ਹੈ, ਇਹ ਮੇਰਾ ਡਿਜੀਟਲ ਬਿਜ਼ਨਸ ਹੈਗਾ। ਸੋ ਇਹਨੂੰ ਮੈਂ ਢਾਈ ਸਾਲਾਂ ਤੋਂ ਕਰ ਰਹੀ ਹਾਂ। ਇਹਨੂੰ ਵੀ ਮੈਂ ਆਪਣੇ ਬੇਬੀ ਵਾਂਗੂ ਹੀ ਪਾਲ ਰਹੀ ਹਾਂ, slowly slowly, step by step ਅੱਗੇ ਵਧ ਰਹੀ ਹਾਂ। ਤੇ ਇੱਕ ਸਾਡੇ ਕੋਲ ਹੈਗਾ ਆ ਪੱਪੀ, ਜਿਹਦਾ ਦੋ ਦਿਨ ਪਹਿਲਾਂ ਬਰਥਡੇ ਸੀਗਾ। ਸਾਡੇ ਕੋਲ ਆਏ ਨੂੰ ਦੋ ਸਾਲ ਹੋ ਗਏ ਨੇ। ਤੇ ਮੈਂ ਤੁਹਾਡੇ ਸਾਰਿਆਂ ਨਾਲ ਉਸ ਦਿਨ ਥੋੜਾ ਜਿਹਾ ਲਾਈਵ ਹੋਈ ਸੀਗੀ। ਸੋ thank you ਸਾਰਿਆਂ ਦਾ ਜਿਨ੍ਹਾਂ ਨੇ ਵਿਸ਼ਿਜ਼ ਕੀਤੀਆਂ ਹਨਾ ਸਾਡੇ ਡੌਗ ਲਈ, ਇਸ ਲਈ, ਐਂਡ then ਤੁਹਾਡਾ ਸਭ ਦਾ thank you. ਸੋ ਜਿਹੜੇ ਮੇਰੇ ਨਵੇਂ ਫਾਲੋਅਰਸ ਐਡ ਹੋਏ ਨੇ ਪੇਜ ਤੇ, ਉਹਨਾਂ ਸਾਰਿਆਂ ਦਾ ਵੀ welcome ਹੈ ਮੇਰੇ ਪੇਜ ਤੇ, and thank you so much ਕਿ ਤੁਸੀਂ ਮੈਨੂੰ ਇੰਨਾ ਸਪੋਰਟ ਕਰਦੇ ਹੋ। ਤੁਸੀਂ ਮੈਨੂੰ ਸਪੋਰਟ ਕਰਦੇ ਹੋ ਤਾਂ ਹੀ ਮੈਂ ਕੁਝ ਨਵੀਂ ਨਵੀਂ ਟੌਪਿਕ ਤੇ ਗੱਲ ਕਰ ਸਕਦੀ ਹਾਂ ਫਿਰ, ਹਨਾ, ਤੁਹਾਡੇ ਸਾਰਿਆਂ ਨਾਲ ਆਪਣੇ ਮੈਂ ਵਿਚਾਰ ਸਾਂਝੇ ਕਰਦੀ ਹੈਗੀ ਆ, ਐਂਡ then ਆਪਣੇ ਬਿਜ਼ਨਸ ਦੇ ਵਿੱਚ ਸਟੈਪ ਬਾय ਸਟੈਪ ਅੱਗੇ ਵਧ ਰਹੀ ਹੈਗੀ ਆ। ਸੋ ਐਂਡ then ਮੈਂ ਵੀ ਆਪਣੀ ਜ਼ਿੰਦਗੀ ਦੇ ਵਿੱਚ ਬਹੁਤ ਸਾਰੇ ਇਹੋ ਜਿਹੇ ਪਲ ਜਿਹੜੇ ਮਿਸ ਕੀਤੇ ਨੇ, ਆਪਣੇ ਬੱਚਿਆਂ ਦੇ ਮਾਈਲਸਟੋਨ ਮਿਸ ਕੀਤੇ ਨੇ, ਆਪਣੇ ਫੈਮਿਲੀ ਫੰਕਸ਼ਨਸ ਮਿਸ ਕੀਤੇ ਨੇ। ਮੈਂ ਬਹੁਤ ਸਾਲ ਇੰਡੀਆ ਨਹੀਂ ਜਾ ਪਾਈ, ਹੈ ਨਾ। ਮੈਂ ਆਪਣੇ ਪੇਰੈਂਟਸ ਨੂੰ ਬਹੁਤ ਸਾਲਾਂ ਬਾਅਦ ਦੇਖਿਆ ਸੀਗਾ। ਸੋ ਇਹ ਸਾਰੀਆਂ ਚੀਜ਼ਾਂ ਆਪਾਂ ਸਾਰਿਆਂ ਨੂੰ ਫੇਸ ਕਰਨੀਆਂ ਪੈਂਦੀਆਂ ਕਿਤੇ ਨਾ ਕਿਤੇ, ਹੈ ਨਾ। ਤੇ ਕਿਉਂ ਨਾ ਆਪਾਂ ਵੀ ਆਪਣੀ ਜ਼ਿੰਦਗੀ ਨੂੰ ਚੰਗੇ ਭਵਿੱਖ ਵੱਲ ਨੂੰ ਲੈ ਕੇ ਚੱਲੀਏ? ਸੋ ਲੋੜ ਹੈਗੀ ਆ ਸਾਨੂੰ ਥੋੜਾ ਜਿਹਾ ਆਪਣੇ ਆਪ ਨੂੰ ਚੇਂਜ ਕਰਨ ਦੀ, ਥੋੜਾ ਜਿਹਾ ਆਪਣੇ ਆਪ ਤੇ ਵਿਸ਼ਵਾਸ ਕਰਨ ਦੀ, ਹੈ ਨਾ। ਸੋ ਮੈਂ ਵੀ ਤੁਹਾਡੇ ਵਰਗੀ ਆਮ ਇਨਸਾਨ ਆ। ਮੈਂ ਅਕਸਰ ਸਾਰਿਆਂ ਨੂੰ ਦੱਸਦੀ ਹੈਗੀ ਆ, ਮੇਰਾ ਬੈਕ ਹੈਗਾ ਪੰਜਾਬ, ਇੰਡੀਆ, ਜਲੰਧਰ ਤੋਂ, ਤੇ ਮੇਰੀ ਕੋਈ ਹਾਈ ਕੁਆਲੀਫਿਕੇਸ਼ਨ ਨਹੀਂ ਹੈਗੀ। ਮੈਂ ਕੋਈ ਵੀ, ਕਹਿੰਦੇ ਹੁੰਦੇ, ਸਾਡਾ ਬਿਜ਼ਨਸ ਬੈਕਗ੍ਰਾਉਂਡ ਨਹੀਂ ਹੈਗਾ, ਸਾਡੀ ਫੈਮਿਲੀ ਦੇ ਵਿੱਚ ਕਿਸੇ ਨੇ ਬਿਜ਼ਨਸ ਨਹੀਂ ਕੀਤਾ, ਐਂਡ ਮੈਂ ਕਦੀ ਇੱਦਾਂ ਸੋਚਿਆ ਨਹੀਂ ਸੀ ਕਿ ਵੀ ਮੈਂ ਬਿਜ਼ਨਸ ਓਨਰ ਬਣਾਂਗੀ, ਮੈਂ ਬਿਜ਼ਨਸ ਕਰਾਂਗੀ ਆਪਣਾ। ਮੈਂ ਕਦੀ ਨਹੀਂ ਸੋਚਿਆ ਸੀ, ਕਿਉਂਕਿ ਜਿਹੜਾ ਦਿਮਾਗ ਹੈ ਨਾ, ਉੱਥੇ ਸੀਗਾ ਨਾਈਨ ਟੂ ਫਾਈਵ the job ਜਾਂ ਬਾਰਾਂ ਟੂ ਅੱਠ ਤੀਹ ਜਾਂ ਫਿਰ ਨਾਈਟ ਸ਼ਿਫਟ ਦੀਆਂ ਇਹਨਾਂ ਇਸੇ ਟਾਈਮ ਦੇ ਇਸ ਸਕੈਚੁਅਲ ਦੇ ਵਿੱਚ ਹੀ ਜਿਵੇਂ ਹਨਾ ਦਿਮਾਗ ਉਲਝਿਆ ਰਹਿੰਦਾ ਸੀਗਾ ਕਿ ਹੁਣ ਮੈਂ ਕੰਮ ਤੇ ਚੱਲੀ ਆ ਤੇ ਉੱਥੋਂ ਆ ਕੇ ਮੈਂ ਘਰੇ ਆਹ ਕੰਮ ਕਰਨਾ ਆ, ਤੇ ਆਹ ਕੰਮ ਕਰਨ ਤੋਂ ਬਾਅਦ ਮੈਂ ਫਿਰ ਦੂਸਰੀ ਜੌਬ ਤੇ ਜਾਣਾ ਹੈ ਨਾ। ਸੋ ਮਾਈਂਡ ਉੱਥੇ ਕੀ ਘੁੰਮੀ ਜਾ ਰਿਹਾ ਸੀਗਾ। ਪਰ ਜਿੱਦਾਂ ਜਿੱਦਾਂ, ਕਹਿੰਦੇ ਹੁੰਦੇ ਨਾ, ਟਾਈਮ ਨਿਕਲਦਾ ਗਿਆ, ਏਜ ਵੱਧਦੀ ਜਾ ਰਹੀ ਆ, ਐਂਡ then ਉਹਦੇ ਨਾਲ ਸੋ ਫੈਮਿਲੀ ਸਿਚੁਏਸ਼ਨ ਚੇਂਜ ਹੋਈ, ਤੇ ਫਿਰ ਮੈਨੂੰ ਕੁਛ ਲੱਗਿਆ ਕਿ ਮੈਂ ਕੁਛ ਨਾ ਕੁਛ ਤਾਂ ਮਿਸ ਕਰ ਰਹੀ ਹਾਂ ਆਪਣੀ ਲਾਈਫ ਦੇ ਵਿੱਚ, ਹੈ ਨਾ। ਸੋ ਮੈਨੂੰ ਫੀਲ ਹੋਇਆ ਕਿ ਮੈਂ ਆਪਣੇ ਬੱਚਿਆਂ ਦੇ ਮਾਈਲਸਟੋਨ ਮਿਸ ਕਰ ਰਹੀ ਹਾਂ, ਮੈਂ ਫੈਮਿਲੀ ਫੰਕਸ਼ਨਸ ਮਿਸ ਕਰ ਰਹੀ ਹਾਂ, ਮੈਂ ਆਪਣੀ ਲਾਈਫ ਨੂੰ ਜੀਣਾ ਭੁੱਲ ਗਈ ਹਾਂ।
ਐਂਡ then ਉਹ ਸਾਰਾ ਕੁਛ ਕਹਿ ਸਕਦੀ ਹਾਂ ਮੈਂ, ਉਹ ਸਾਰਾ ਕੁਛ ਇੰਜੋਏ ਹੁਣ ਕਰ ਰਹੀ ਹਾਂ ਇਸ ਡਿਜੀਟਲ ਬਿਜ਼ਨਸ ਨੂੰ ਜੁਆਇਨ ਤੋਂ ਕਰਨ ਜੁਆਇਨ ਕਰਨ ਤੋਂ ਬਾਅਦ, ਹੈ ਨਾ। ਤੇ ਹੁਣ ਮੇਰਾ ਇਹ ਮਕਸਦ ਹੈ ਕਿ ਮੈਂ ਆਪਣੇ ਵਰਗੀਆਂ ਹੋਰ ਭੈਣਾਂ ਤੇ ਭਰਾਵਾਂ ਦੀ ਮਦਦ ਕਰਾਂ, ਐਂਡ ਮੈਂ ਬਹੁਤ ਸਾਰਿਆਂ ਦੀ ਮਦਦ ਕਰ ਚੁੱਕੀ ਹੈਗੀ ਹਾਂ। ਐਂਡ then ਅੱਗੇ ਵੀ ਮੇਰਾ ਇਹੀ ਮਕਸਦ ਹੈ ਕਿ ਮੈਂ ਬਹੁਤ ਸਾਰਿਆਂ ਦੀ ਮਦਦ ਕਰਾਂ ਜਿਹੜੇ ਆਪਣੀ ਲਾਈਫ ਦੇ ਵਿੱਚ ਚੰਗਾ ਬਦਲਾਅ ਚਾਹੁੰਦੇ ਨੇ, ਆਪਣੇ ਬੱਚਿਆਂ ਨਾਲ ਟਾਈਮ ਸਪੈਂਡ ਕਰਨਾ ਚਾਹੁੰਦੇ ਨੇ, ਆਪਣੀ ਲਾਈਫ ਨੂੰ ਇੰਜੋਏ ਕਰਨਾ ਚਾਹੁੰਦੇ ਨੇ। ਸੋ ਇਹੀ ਇੱਕ ਟਾਈਮ ਹੈ ਜੇ ਤੁਹਾਡੇ ਤੁਸੀਂ ਮੈਨੂੰ ਲਾਈਵ ਦੇਖ ਰਹੇ ਹੋ ਜਾਂ ਤੁਸੀਂ ਮੇਰੀ ਵੀਡੀਓ ਨੂੰ ਵੀਡੀਓ ਦਾ ਰੀਪਲੇ ਦੇਖ ਰਹੇ ਹੋ, ਤਾਂ ਤੁਸੀਂ ਮੇਰੇ ਤੱਕ ਰੀਚ ਆਊਟ ਜ਼ਰੂਰ ਕਰੋ ਜੇ ਤੁਸੀਂ ਆਪਣੀ, ਆਪਣੇ ਬੱਚਿਆਂ ਦੀ, ਆਪਣੀ ਫੈਮਿਲੀ ਦੀ ਲਾਈਫ ਚੇਂਜ ਕਰਨਾ ਚਾਹੁੰਦੇ ਆ। So this is the time to take action, ਹੈ ਨਾ, for your bright future. So ਤੁਸੀਂ ਹੀ ਇਕੱਲੇ ਆਪਣੀ ਲਾਈਫ ਚੇਂਜ ਕਰ ਸਕਦੇ ਹੋ, ਤੁਹਾਡੇ ਲਈ ਮੈਂ ਕੁਝ ਨਹੀਂ ਕਰ ਸਕਦੀ। ਫਰਸਟ ਸਟੈਪ ਜਿਹੜਾ ਹੈ ਉਹ ਤੁਹਾਨੂੰ ਆਪਣੇ ਆਪ ਲੈਣਾ ਪਏਗਾ। ਸੋ ਮੇਰੀ ਇਸ ਵੀਡੀਓ ਦੇ ਉੱਪਰ ਮੇਰੀ ਵੈਬਸਾਈਟ ਦਾ ਲਿੰਕ ਦਿੱਤਾ ਹੈ, ਤੁਸੀਂ ਉਹ ਉੱਤੇ ਜਾ ਕੇ ਆਪਣੇ ਨਾਮ ਤੇ ਈਮੇਲ ਐਡਰੈਸ ਨਾਲ ਸਾਈਨ ਅਪ ਕਰੋ ਤਾਂ ਕਿ ਤੁਹਾਨੂੰ ਜਿਹੜਾ ਸਾਡਾ ਫ੍ਰੀ ਕੰਪਲੀਮੈਂਟਰੀ ਵੈਬੀਨਾਰ ਹੈਗਾ ਆ, ਅਸੀਂ ਅਕਸਰ ਕਹਿੰਦੇ ਆ ਕਿ ਉਹ ਤੁਹਾਨੂੰ ਦੇਖਣਾ ਜ਼ਰੂਰੀ ਹੈ। ਸੋ ਉਹ ਤੁਸੀਂ ਜਦੋਂ ਦੇਖੋਗੇ, ਵਾਚ ਕਰੋਗੇ, ਤੁਹਾਨੂੰ ਆਪਣੇ ਆਪ ਹੀ ਪਤਾ ਲੱਗ ਜਾਏਗਾ ਕਿ ਰਮਨ ਕਿਉਂ ਕਹਿ ਰਹੀ ਹੈ ਕਿ ਇਸ ਬਿਜ਼ਨਸ ਨੂੰ ਜੁਆਇਨ ਕਰੋ ਜਾਂ ਇਸ ਬਿਜ਼ਨਸ ਦੀ ਇਨਫੋਰਮੇਸ਼ਨ ਲਓ, ਹੈ ਨਾ। ਸੋ ਮੈਂ ਚਾਹੁੰਦੀ ਹਾਂ ਕਿ ਵੱਧ ਤੋਂ ਵੱਧ ਲੋਕ ਸਾਡੇ ਸਾਡੇ ਇਸ ਆਟੋਮੇਸ਼ਨ ਸਿਸਟਮ ਦੇ ਬਾਰੇ ਜਾਣਨ, ਅਵੇਅਰ ਹੋਣ, ਕਿਉਂਕਿ ਬਹੁਤ ਸਾਰੇ ਬਹੁਤ ਸਾਰੇ ਲੋਕਾਂ ਨੂੰ ਇਸ ਚੀਜ਼ ਦੇ ਬਾਰੇ ਨਹੀਂ ਪਤਾ ਕਿ ਜਦੋਂ ਮੈਂ ਇਹਨੂੰ ਜੁਆਇਨ ਕੀਤਾ ਸੀ, ਮੈਨੂੰ ਵੀ ਇਸ ਚੀਜ਼ ਦੇ ਬਾਰੇ ਨਹੀਂ ਪਤਾ ਸੀ ਕਿ ਇੱਦਾਂ ਵੀ ਆਪਾਂ ਘਰ ਤੋਂ ਰਹਿ ਕੇ ਕੰਮ ਕਰ ਸਕਦੇ ਹਾਂ, ਉਹ ਵੀ ਸਿਰਫ ਆਪਣੇ ਫੋਨ ਤੇ ਇੰਟਰਨੈਟ ਨੂੰ ਯੂਜ਼ ਕਰਕੇ, ਹੈ ਨਾ। ਸੋ ਜਿਵੇਂ ਕਿ ਮੈਨੂੰ ਇੱਕ ਐਡ ਮਿਲੀ, ਮੈਂ ਆਪਣੇ ਲੰਚ ਬ੍ਰੇਕ ਤੇ ਸੀਗੀ, ਸੋਸ਼ਲ ਮੀਡੀਆ ਮੈਂ ਇੰਸਟਾਗ੍ਰਾਮ ਤੇ ਗਈ ਤੇ ਮੈਨੂੰ ਉੱਥੇ ਐਡ ਮਿਲੀ ਮੇਰੇ ਮੈਂਟਰ ਦੀ, ਜਿਹੜੇ ਮੇਰੇ ਕੋਚ ਵੀ ਨੇ। ਤਾਂ ਜਿਵੇਂ ਤੁਸੀਂ ਮੇਰੀ ਅੱਜ ਵੀਡੀਓ ਦੇਖ ਰਹੇ ਹੋ, ਸਿਰਫ ਐਵੇਂ ਹੀ ਉਹ ਉਹਨਾਂ ਦੀ ਵੀਡੀਓ ਸੀਗੀ। ਸੋ ਮੈਂ ਵੀ ਤੁਹਾਡੇ ਵਰਗੀ ਆਮ ਇਨਸਾਨ ਹਾਂ, ਤੋ ਮੈਂ ਵੀ ਪੰਜਾਬੀ ਹੈਗੀ ਆ। ਸੋ ਜੇ ਤੁਸੀਂ ਵੀ ਪੰਜਾਬੀ ਆ, ਜੋ ਕੋਈ ਵੀ ਕਮਿਊਨਿਟੀ ਦੇ ਵਿੱਚੋਂ, ਕੋਈ ਗੱਲ ਨਹੀਂ, ਕਮਿਊਨਿਟੀ ਦਾ ਮੈਟਰ ਨਹੀਂ ਕਰਦਾ, ਕੋਈ ਤੁਹਾਡੀ ਲੈਂਗੁਏਜ ਆ ਉਹ ਕੋਈ ਮੈਟਰ ਨਹੀਂ ਕਰਦਾ। ਸੋ ਜਿਹੜਾ ਆਪਾਂ ਬਿਜ਼ਨਸ ਆ ਉਹਨੂੰ ਤੁਸੀਂ ਆਪਣੀ ਲੈਂਗੁਏਜ ਦੇ ਵਿੱਚ ਕਰ ਸਕਦੇ ਹੋ, ਕਿਉਂਕਿ ਤੁਸੀਂ ਅਕਸਰ ਦੇਖਿਆ ਹੋਵੇਗਾ ਮੇਰੇ ਪੇਜ ਤੇ ਮੋਸਟ ਆਫ ਦਾ ਟਾਈਮ ਪੰਜਾਬੀ ਦੇ ਵਿੱਚ ਮੈਂ ਲਿਖੇ ਹੁੰਦੇ ਆ ਟਾਈਟਲ, ਤੇ ਮੈਂ ਆਲਵੇਸ ਹਮੇਸ਼ਾ ਪੰਜਾਬੀ ਹੀ ਬੋਲਦੀ ਹੈਗੀ ਆ। ਸੋ ਜੇ ਤੁਸੀਂ ਇੰਗਲਿਸ਼ 'ਚ ਵੀ ਗੱਲ ਕਰਨਾ ਚਾਹੁੰਦੇ ਹੋ, ਕੋਈ ਗੱਲ ਨਹੀਂ, ਤੇ ਮੈਂ ਇੱਧਰੋਂ ਉੱਧਰੋਂ ਇਕੱਠੀ ਕਰਕੇ ਇੰਗਲਿਸ਼ ਦੇ ਵਿੱਚ ਵੀ ਤੁਹਾਡੇ ਨਾਲ ਗੱਲ ਕਰ ਲਾਂਗੀ, ਨੋ ਪ੍ਰੋਬਲਮ। ਤੇ ਮੈਂ ਹਿੰਦੀ ਦੇ ਵਿੱਚ ਵੀ ਬੋਲ ਲੈਂਦੀ ਹਾਂ। ਸੋ ਮੈਨੂੰ ਤਿੰਨ ਭਾਸ਼ਾਵਾਂ ਆਉਂਦੀਆਂ ਨੇ। ਸੋ ਕੋਈ ਵੀ ਤੁਹਾਡਾ ਕੁਐਸਚਨ ਹੈ, ਜਸਟ ਮੇਰੇ ਤੱਕ ਰੀਚ ਆਊਟ ਕਰੋ, ਮੈਨੂੰ ਡਾਇਰੈਕਟ ਮੈਸੇਜ ਸੈਂਡ ਕਰੋ ਬਿਜ਼ਨਸ ਰਿਲੇਟਡ, ਕਿ ਤੁਸੀਂ ਰੈਡੀ ਹੋ ਆਪਣੀ ਲਾਈਫ ਨੂੰ ਚੰਗੇ ਵਾਸਤੇ ਚੇਂਜ ਕਰਨ ਲਈ, ਤੁਸੀਂ ਕੁਝ ਸਿੱਖਣਾ ਚਾਹੁੰਦੇ ਹੋ। ਸੋ ਸਭ ਤੋਂ ਪਹਿਲਾਂ ਤੁਸੀਂ ਆਪਣੇ ਆਪ ਤੇ ਟਰਸਟ ਕਰਿਓ, ਆਪਣਾ ਮਾਈਂਡ ਸੈਟ ਕਰਿਓ ਕਿ ਹਾਂ, ਮੈਂ ਕੁਝ ਕਰਨਾ ਹੈ ਤੇ ਮੈਂ ਇਹ ਕੁਝ ਸਿੱਖਣਾ ਹੈ।
ਤਾਂ ਮੈਂ ਤੁਹਾਡੀ ਪੂਰੀ ਹੈਲਪ ਕਰਾਂਗੀ। ਸੋ ਤੁਹਾਨੂੰ ਲਾਈਫ ਟਾਈਮ ਲਈ ਇੱਕ ਮੈਂਟਰ ਕੋਚ ਮਿਲਦਾ ਹੈਗਾ। ਸੋ ਫਸਟ ਸਟੈਪ ਮੈਂ ਤੁਹਾਨੂੰ ਦੱਸ ਹੀ ਦਿੱਤਾ ਹੈ। Every Tuesday, every Thursday live webinar ਆਉਂਦਾ ਹੈਗਾ ਸਾਡੇ। ਮੈਂ ਵੈਨਕੂਵਰ ਚ ਰਹਿੰਦੀ ਹਾਂ, ਵੈਨਕੂਵਰ ਦੇ ਸ਼ਾਮੀ ਪੰਜ ਵਜੇ। ਸੋ ਤੁਸੀਂ ਜਿੱਥੋਂ ਕਿੱਥੋਂ ਵੀ ਮੇਰੇ ਨਾਲ ਜੁੜੇ ਹੋ, ਆਪਣਾ ਟਾਈਮ ਜਿਹੜਾ ਹੈ ਗੂਗਲ ਤੇ ਚੈੱਕ ਕਰ ਲਿਓ ਤੇ ਇਸ ਵੈਬੀਨਾਰ ਨੂੰ ਜ਼ਰੂਰ ਵਾਚ ਕਰਿਓ। ਸੋ ਜੇ ਤੁਹਾਡਾ ਲਾਈਵ ਨਹੀਂ ਦੇਖ ਹੋਇਆ ਤਾਂ ਕੋਈ ਗੱਲ ਨਹੀਂ, ਤੁਸੀਂ ਤੁਹਾਨੂੰ ਰੀਪਲੇ ਲਿੰਕ ਆ ਜਾਏਗਾ, ਸੋ ਤੁਸੀਂ ਰੀਪਲੇ ਦੇਖ ਸਕਦੇ ਹੋ। ਐਂਡ ਆਲਸੋ ਮੇਰੀ ਵੀਡੀਓ ਨੂੰ ਆਪਣੇ ਫੈਮਿਲੀ ਫਰੈਂਡਸ ਦੇ ਨਾਲ ਜ਼ਰੂਰ ਸ਼ੇਅਰ ਕਰਿਆ ਕਰੋ, ਤਾਂ ਕਿ ਹੋ ਸਕਦਾ ਤੁਹਾਡਾ ਇੱਕ ਸ਼ੇਅਰ ਕਿਸੇ ਦੀ ਲਾਈਫ ਨੂੰ ਵਧੀਆ ਲਈ ਬਦਲ ਦੇਵੇ, ਹੈ ਨਾ? ਕਈ ਵਾਰੀ ਇਦਾਂ ਹੁੰਦਾ, ਕੋਈ ਪਰਸਨ ਸਕਰੋਲ ਕਰ ਰਿਹਾ ਹੁੰਦਾ ਹੈ, ਫਾਈਂਡ ਕਰ ਰਿਹਾ ਹੁੰਦਾ ਹੈ ਕਿ ਵਰਕ ਫਰੋਮ ਹੋਮ, ਹੈ ਨਾ, ਜਾਂ ਕਿ ਵੀ ਮੈਂ ਕੋਈ ਵੀ ਜੌਬ ਕਰ ਰਿਹਾ, ਉਹਦੇ ਨਾਲ ਨਾਲ ਮੈਂ ਐਜ਼ ਅ ਪਾਰਟ ਟਾਈਮ ਸ਼ੁਰੂ ਕਰਨਾ ਆ, ਐਜ਼ ਅ ਸਾਈਡ ਹਸਲ ਸ਼ੁਰੂ ਕਰਨਾ ਆ, ਪੈਸਿਵ ਇਨਕਮ ਚਾਹੁੰਦੇ ਆ ਥੋੜੀ ਜਿਹੀ ਸਾਈਡ ਤੇ, ਹੈ ਨਾ, ਬਾਈ ਮੰਥਲੀ, ਤਾਂ ਉਹਨਾਂ ਦੀ ਹੈਲਪ ਹੋ ਜਾਊਗੀ। So if you're ready to learn, just reach out to me. I'm uh, happy to help you here. And also, um, yeah, so I'm just ready <laughs> to help you. So ਕੋਈ ਵੀ ਤੁਹਾਡਾ ਕੁਐਸਚਨ ਆ, ਬਿਨਾਂ ਝਿਜਕੇ ਤੁਸੀਂ ਮੈਨੂੰ ਮੈਸੇਜ ਕਰਿਓ, ਠੀਕ ਹੈ ਜੀ? ਓਕੇ ਜੀ, thank you so much. So ਇਸੇ ਤਰ੍ਹਾਂ ਮੈਨੂੰ ਸਪੋਰਟ ਕਰਦੇ ਰਹਿਣਾ ਤਾਂ ਕਿ ਮੈਂ ਅਹ, ਹੋਰ ਟੌਪਿਕ ਲੈ ਕੇ ਤੁਹਾਡੇ ਨਾਲ ਲਾਈਵ ਤੇ ਗੱਲਬਾਤ ਕਰਾਂ, ਜਾਂ ਕੋਈ ਵੀ ਤੁਹਾਡਾ ਕੁਐਸਚਨ ਹੈ ਤੁਸੀਂ ਮੈਨੂੰ ਮੈਸੇਜ ਕਰੋ ਤੇ ਆਪਾਂ ਉੱਥੇ ਕਰੀਏ। ਤੇ ਜਦੋਂ ਤੁਸੀਂ ਫਸਟ ਸਟੈਪ ਲੈਣ ਤੋਂ ਬਾਅਦ ਸੈਕਿੰਡ ਸਟੈਪ ਹੈਗਾ ਇੱਕ ਸੌ ਉਨਤਾਲੀ ਡਾਲਰ U S D fees ਹੈਗੀ ਆ ਵਨ ਟਾਈਮ ਦੀ, ਥਰਟੀ ਡੇ ਦਾ ਰਿਫੰਡ, ਥਰਟੀ ਡੇਜ਼ ਦਾ ਟ੍ਰਾਇਲ ਪੀਰੀਅਡ ਮਿਲਦਾ ਤੁਹਾਨੂੰ, ਥਰਟੀ ਡੇ ਚ ਮਨੀ ਰਿਫੰਡ ਹੋ ਜਾਂਦੀ ਹੈ ਜੇ ਤੁਸੀਂ ਫਰਦਰ ਸਟੈਪ ਨਹੀਂ ਲੈਂਦੇ। ਸੋ ਇਹ ਸਾਰੀ information C. So thank you so much, have a great day everyone and God bless you all. So ਤੁਸੀਂ ਹੀ ਆਪਣਾ ਫਿਊਚਰ ਚੇਂਜ ਕਰ ਸਕਦੇ ਹੋ, ਤੁਹਾਡੇ ਲਈ ਕੋਈ ਕੁਝ ਨਹੀਂ ਕਰ ਸਕਦਾ। ਮੈਂ ਤੁਹਾਨੂੰ ਹੈਲਪ ਕਰ ਸਕਦੀ ਹਾਂ, ਗਾਈਡ ਕਰ ਸਕਦੀ ਹਾਂ, ਸਿੱਖਣਾ ਤੁਹਾਡਾ ਕੰਮ ਹੈ, ਠੀਕ ਹੈ ਜੀ? Thank you so much, bye for now. And also ਤੁਸੀਂ ਫਿਰ ਜੇ ਨੈਕਸਟ ਹੋਰ ਇਨਫੋਰਮੇਸ਼ਨ ਲੈਣੀ ਹੈ ਜਾਂ ਤੁਸੀਂ ਕੰਫਰਟੇਬਲ ਹੋ, ਆਪਾਂ ਫੋਨ ਤੇ ਵੀ ਗੱਲ ਕਰ ਸਕਦੇ ਹਾਂ, ਠੀਕ ਹੈ ਜੀ? Thank you so much. Have a great day. God bless you all. Bye for now.